ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Welcome back to my YouTube channel. I hope ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦਾ ਵਲੋਗ ਇਦਾਂ ਵੀ ਅੱਜ ਆਪਾਂ ਜਾਣਾ ਵਾ 10ਵੀਂ ਦੇ ਮੇਲੇ, 9ਵੀਂ 10ਵੀਂ ਦਾ ਮੇਲਾ ਗੁਰਦੁਆਰਾ ਅੱਚਲ ਸਾਹਿਬ, ਤੇ ਇੱਕ ਤੁਹਾਨੂੰ ਕਰਾਵਾਂਗੇ ਦਰਸ਼ਨ ਮੇਲੇ। ਵਲੋਗ ਨਾਲ ਐਂਡ ਤੱਕ ਜੁੜੇ ਰਹੋ। ਹੁਣ ਆਪਾਂ ਚੱਲੇ ਆਂ ਪੜਾਅ ਤੇ। ਹੁਣ ਤੁਹਾਨੂੰ ਮਿਲਦੇ ਆਂ ਪੜਾਅ ਤੇ ਜਾ ਕੇ ਤੇ ਫਿਰ ਪਾਵਾਂਗੇ ਉੱਥੋਂ ਚਾਲਾ ਅੱਚਲ ਸਾਹਿਬ ਵੱਲ ਨੂੰ। ਚਲੋ ਵੀ ਮਿੱਤਰੋ, ਤੁਹਾਨੂੰ ਮਿਲਦੇ ਆਂ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਮਿੱਤਰੋ, ਆਪਾਂ ਪਾਉਣ ਲੱਗੇ ਆਂ ਚਾਲੇ। ਹੁਣ ਤੁਹਾਨੂੰ ਮਿਲਦੇ ਆਂ ਪੜਾਅ ਤੇ ਜਾ ਕੇ। ਚੈੱਕ ਕਰੋ। ਬਾਬਾ ਜੀ ਨਹੀਂ ਇੱਥੇ, ਪਤਾ ਨਹੀਂ ਸ਼ਾਇਦ ਗਏ ਜੇ। ਹੁਣ ਤੁਹਾਨੂੰ ਮਿਲਦੇ ਆਂ। ਲਓ ਵੀ ਬਾਬਾ ਜੀ ਇੱਥੇ ਪਿੱਛੇ ਹੀ, ਆਪਾਂ ਆਹ ਰਸਤ ਰੱਖੀ ਆ। ਹੁਣ ਆਪਾਂ ਚੱਲੇ ਆਂ ਆਪਾਂ ਉੱਥੇ ਪੜਾਅ ਤੇ, ਤੇ ਮਿਲਦੇ ਆਂ ਤੁਹਾਨੂੰ। ਚੈੱਕ ਕਰੋ, ਬਾਬਾ ਗੱਡੀ ਸਟਾਰਟ ਹੋ ਗਈ ਆ। ਤੇ ਉਹ ਬਾਬਾ ਜੀ, ਤੁਹਾਨੂੰ ਮਿਲਾਉਂਦੇ ਆ ਬਾਬਾ ਜੀ ਨਾਲ, ਦਰਸ਼ਨ ਕਰਾਉਂਦੇ ਆ। ਪਹਿਲਾਂ ਪੜਾਅ ਤੇ ਚੱਲੀਏ। ਤੇ ਉਹਦਾ ਮੂੰਹ ਵੇਖੋ ਇਹਨੇ ਕਿੱਦਾਂ ਬਣਾਇਆ। ਆਓ ਵੀ ਮਿੱਤਰੋ, ਆਪਾਂ ਸਮਾਨ ਸਮੂਨ ਸੰਭਾਲ ਲਿਆ। ਸਮਾਨ ਸੰਭਾਲ ਕੇ ਤੇ ਹੁਣ ਆਪਾਂ ਚੱਲੇ ਪੜਾਅ ਤੇ। ਸਾਰਾ ਸਮਾਨ ਸੰਭਾਲ ਲਿਆ ਵਾ, ਇੱਧਰੋਂ ਕੱਢ ਕੇ ਇੱਥੇ ਰੱਖਿਆ। ਤੇ ਹੁਣ ਤੁਹਾਨੂੰ ਮਿਲਦੇ ਆ। ਬਾਬਾ ਜੀ, ਦਰਸ਼ਨ ਕਰ ਲਓ ਬਾਬਾ ਜੀ ਦੇ। ਹੁਣ ਤੁਹਾਨੂੰ ਮਿਲਦੇ ਪੜਾਅ ਤੇ। ਲਓ ਵੀ ਮਿੱਤਰੋ, ਪਹੁੰਚ ਗਏ ਆ ਪੜਾਅ ਤੇ। ਆਪਣਾ ਕਾਲੀ ਜਿਹਨੇ ਮਨਿੰਦਰ ਸਿੰਘ ਗੁਰਨੂਰ। ਤੇ ਹੁਣ ਤੁਹਾਨੂੰ ਪਾਵਾਂਗੇ ਚਾਲਾ ਤੇ ਕਰਾਵਾਂਗੇ ਦਰਸ਼ਨ ਮੇਲੇ ਪੂਰੇ। ਸਮਾਨ ਸਮੂਨ ਰੱਖ ਲਿਆ ਵਾ। ਫੋਨ ਚਾਰਜ ਲਾ ਲਈ ਥੋੜਾ ਜਿਹਾ ਉੱਥੇ। ਲਓ ਵੀ ਮਿੱਤਰੋ, ਆਪਾਂ ਡਏ ਆਂ ਇੱਧਰ ਸੁੱਖ ਮਾਰ ਕਰਨ। ਫੋਨ ਲੱਗਾ ਆਪਣਾ ਇੱਧਰ ਚਾਰਜ, ਕਿਉਂਕਿ ਫੋਨ ਡੈਡ ਹੋ ਜਾਂਦਾ ਥੋੜੀ ਛੇਤੀ। ਤੇ ਹੁਣ ਤੁਹਾਨੂੰ ਮਿਲਦੇ ਆ, ਸੁੱਖ ਮਾਰ ਹੋਣ ਦੀ ਸ਼ਸਤਰਾਂ ਦੀ, ਬਾਟਿਆਂ ਦੀ, ਆਪਾਂ ਵੀ ਲੱਗੇ ਆ ਕਰਨ। ਤੁਹਾਨੂੰ ਮਿਲਦੇ ਆ। ਲਓ ਵੀ ਮਿੱਤਰੋ, ਬਾਬਾ ਜੀ ਨੇ ਪਾਤਾ ਚਾਲਾ, ਆਪਾਂ ਜਾਵਾਂਗੇ ਦੂਜੀ ਗੱਡੀ 'ਚ। ਮੈਂ ਆ ਤੇ ਦੋ ਤਿੰਨ ਹੋਰ ਸਿੰਘ ਆ, ਜਾਣਗੇ ਗੱਡੀ 'ਚ। ਤੇ ਹੁਣ ਤੁਹਾਨੂੰ ਮਿਲਦੇ ਆ ਜਦੋਂ ਚਾਲਾ ਪਾਉਣਾ ਵਾ। ਚੈੱਕ ਕਰੋ ਇੱਧਰ ਡੰਗਰ। ਲਓ ਵੀ ਮਿੱਤਰੋ, ਆਪਾਂ ਗਏ ਆ ਪਹੁੰਚ, ਤੁਹਾਨੂੰ ਕਰਾਵਾਂਗੇ ਦਰਸ਼ਨ ਮੇਲੇ। ਵਲੋਗ ਨਾਲ ਜੋ ਤੁਹਾਡੇ ਲੱਗਾ ਪੜਾਅ ਆ ਜੇ। ਤੇ ਹੁਣ ਤੁਹਾਨੂੰ ਮਿਲਦੇ ਆ ਜਾ ਕੇ। ਹਾਂ, ਰੱਖ ਜਾ ਉੱਥੇ। ਹੁਣ ਪੈਣ ਲੱਗੇ ਆ ਜੀ ਰਗੜੇ, ਸਮਾਨ ਸੁੱਤ ਲੱਗੇ ਆ ਕੱਢਣ ਗੱਡੀ ਚੋਂ। ਤੇ ਫੌਜਾਂ ਦੇ ਕਰੋ ਦਰਸ਼ਨ, ਚੈੱਕ ਕਰੋ।
ਰਗੜੇ ਪਾਉਣ ਲੱਗੇ ਆ। ਚੈੱਕ ਕਰੋ, ਰਗੜੇ ਪੈਣ ਲੱਗੇ ਆ। ਬਾਬਾ ਜੀ ਦੇ ਦਰਸ਼ਨ ਕਰੋ। ਬਾਬਾ ਜੀ। ਹੁਣ ਆਪਾਂ ਜਾਂਦੇ ਇੱਧਰ। ਆਪਾਂ ਰੱਖਣ ਲੱਗੇ ਇੱਥੇ ਸ਼ਸਤਰ। ਸ਼ਸਤਰ ਸ਼ਸਤਰ ਰੱਖ ਲਏ ਆ, ਹੁਣ ਪਾਵਾਂਗੇ ਰਗੜੇ। ਬਾਬਾ ਜੀ ਦਰਸ਼ਨ ਹੋਣਗੇ। ਪੈਣ ਲੱਗੇ ਆ ਰਗੜੇ। ਲੋ ਵੀ ਇੱਧਰ ਬਰਤਨਾਂ ਸੁੱਖ ਮਾਂਜ ਹੋਣ ਲੱਗੀ ਆ, ਫੇਰ ਪੈਣਗੇ ਰਗੜੇ। ਬਾਬਾ ਜੀ ਦੇ ਦਰਸ਼ਨ ਕਰ ਲਓ। ਤੇ ਸੁੱਖ ਮਾਂਜ ਹੋਣ ਲੱਗੀ, ਫੇਰ ਪੈਣਗੇ ਰਗੜੇ। ਕਰਾਵਾਂਗੇ ਦਰਸ਼ਨ। ਲਓ ਵੀ ਮਿੱਤਰੋ, ਰਗੜੇ ਪੈਣੇ ਚਾਲੂ ਹੋ ਗਏ ਆ। ਚੈੱਕ ਕਰੋ ਇੱਧਰ ਆਪਣੇ। ਚੈੱਕ ਕਰੋ, ਰਗੜੇ ਲੱਗਣ ਦੇ। ਤਿਆਰ ਬਰ ਤਿਆਰ ਸਿੰਘਾਂ ਨੇ ਪੂਰੇ ਚੜ੍ਹਦੀ ਕਲਾ 'ਚ। ਲਓ ਵੀ ਮਿੱਤਰੋ, ਉੱਧਰ ਲੱਗਣ ਦੇ ਆ ਰਗੜੇ। ਆ ਆਪਣੇ ਗੁਰਸ਼ਰਨ ਭਾਜੀ, ਚੈੱਕ ਕਰੋ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉੱਧਰ ਆਪਣੇ ਬਿੱਟੂ ਭਾਜੀ ਆਏ ਆ। ਰਗੜੇ ਲੱਗਣ ਦੇ ਪੂਰੇ ਤਿਆਰ ਬਰ ਤਿਆਰ। ਲੰਗਰ ਚੱਲਣ ਡਿਆ ਸ਼ਰਧਾਈ ਦਾ। ਤੁਹਾਨੂੰ ਮਿਲਦੇ ਆ ਬਾਅਦ ਚ। ਚੈੱਕ ਕਰੋ, ਇੱਧਰ ਬਰਤਨਾਂ ਦੀ ਹੋਣ ਦੀ ਸੇਵਾ।
ਮੈਨੂੰ ਲਿਆ, ਮੈਨੂੰ ਲਿਆ ਥੋੜਾ ਜਿਹਾ।
ਉਹ ਵੀ ਮਿੱਤਰੋ, ਆਪਾਂ ਇੱਧਰ ਲੋਹੇ ਦਾ, ਸਰਬ ਲੋਹੇ ਦਾ ਟੱਬ ਲੈਣ। ਗੱਡੀ ਬੜੀ ਮੁਸ਼ਕਿਲ ਲੱਭੀ ਆ ਆਇਆ ਨਾਲ। ਇਹਨੂੰ ਕਹਿੰਦੇ ਆ ਗੁਰਸ਼ਰਨ ਭਾਜੀ ਜੱਟ, ਜੱਟ ਭਾਜੀ। ਉਹ ਵਾਲਾ ਕੱਢ ਜਾ।
ਕਿਹੜਾ?
ਉਹ ਵਾਲਾ।
ਕਿਹੜਾ ਭਲਾ?
ਉਹ ਆ ਵੇਖ।
ਆ ਟੱਬ ਵਾ।
ਉਹ ਟੱਬ ਹੀ ਆ ਸਰਬ ਲੋਹੇ ਦਾ, ਕੱਢ।
ਰਿਓ ਫਿਰ।
ਉਹ ਕੱਢ, ਕੱਢ। ਲਓ ਵੀ ਟੱਬ ਲੈ ਕੇ ਆ ਚੁੱਕੇ ਆ ਆਪਾਂ, ਟੱਬ ਲੈ ਕੇ ਆ ਗਏ ਆ। ਹੁਣ ਸੁੱਖਮਾਨ ਕਰਾਂਗੇ ਤੇ ਵਿੱਚ ਪਾਵਾਂਗੇ ਸ਼ਰਧਾਈ ਦਾ ਲੰਗਰ। ਲਓ ਵੀ ਮਿੱਤਰੋ, ਕਰ ਲਓ ਬਾਬਾ ਜੀ ਦੇ ਦਰਸ਼ਨ। ਰਗੜੇ ਚੱਲਣ ਦੇ ਆ, ਲੰਗਰ ਵੀ ਲੱਗਾ ਵਾ। ਹੁਣ ਆਪਾਂ ਚੱਲੇ ਆ ਫੋਟੋਆਂ ਖਿੱਚਣ। ਮੈਂ ਆ ਬਿੱਟੂ ਭਾਈ ਆਪਣੇ ਆਏ ਹੋਏ ਆ। ਤੇ ਚਲੋ ਵੀ ਚੱਲੀਏ।
ਥੋੜਾ ਕੁ ਰਹਿ ਗਿਆ, ਥੋੜਾ।
ਚੈੱਕ ਕਰੋ। ਲਓ ਵੀ ਮਿੱਤਰੋ, ਆਪਾਂ ਇੱਧਰ ਆਏ ਆ ਫੋਟੋ ਸ਼ੂਟਿੰਗ ਕਰਨ, ਫਿਲਮ ਦੀ ਸ਼ੂਟਿੰਗ।
ਕਿਹੜੀ?
ਆਪਣੀ ਸ਼ੂਟਿੰਗ ਕਰਨ ਆਏ ਇੱਧਰ, ਫੋਟੋ ਸ਼ੂਟ ਕਰਨ ਆਏ ਆ। ਚੈੱਕ ਕਰੋ ਕਿੱਦਾਂ ਸੇਲ ਹੀ ਲੱਗੀ, ਸੇਲ ਹੀ ਲੱਗੀ ਆ। ਤੇ ਏਦਾਂ ਹੀ ਬਣੀ ਕਰੋ ਵਲੋਗ 'ਚ। ਸੇਲ ਹੀ ਲੱਗੀ ਤੇ ਸਕੂਟਰੀਆਂ ਦੀ, ਜਿੰਨੇ ਲੈਣੀ ਲੈ ਜਾਓ।
ਹੁਣ ਚੈਨਲ ਨੂੰ ਕਰ ਲਓ ਸਬਸਕ੍ਰਾਈਬ, 100 ਸਬਸਕ੍ਰਾਈਬ ਹੋ ਚੁੱਕਾ, 1000 ਕਰ ਦੋ ਛੇਤੀ ਛੇਤੀ।
ਅੱਗੇ ਸਾਡੇ ਬੜੀ ਤਾਂ ਚੱਲਣ ਡਿਆ ਕਰੇ। ਲੱਖ ਹੋ ਗਿਆ ਇਸ ਲੋਕ ਨੇ ਬਟਨ ਆਉਣਾ ਵਾਲਾ ਤੇਰਾ ਤੇ।
ਸਿਲਵਰ ਬਟਨ ਆਉਣਾ ਆ ਜਾਊਗਾ ਭਰਾ ਇੱਕ ਦਿਨ। ਲਓ ਵੀ ਮਿੱਤਰੋ, ਆਪਾਂ ਸ਼ੂਟਿੰਗ ਕਰਕੇ ਤੇ ਹੁਣ ਫੇਰ ਸ਼ੂਟ ਕਰ ਕੇ ਤੇ ਹੁਣ ਫੇਰ ਚੱਲੇ ਆ ਪੜਾਅ ਤੇ ਹੀ ਚੱਲੇ ਵਾਪਸ।
ਇੱਥੇ ਕਰ ਦੂੰ ਡ੍ਰੌਪ, ਇੱਥੇ ਕਰ ਦੇ ਡ੍ਰੌਪ। ਫੇਰ ਚੱਲੇ ਸੇਵਾ ਦੇ।
ਰਗੜਿਆਂ ਦਾ ਪੜਾਅ ਲੱਗਾ ਵਾ, ਫੇਰ ਜਾਵਾਂਗੇ। ਕੱਲ ਨੂੰ ਮਹੱਲੇ ਦਾ ਵਲੋਗ ਆਊਗਾ, ਉਹ ਵੀ ਵੇਖਿਓ। ਅੱਜ ਪਹਿਲਾਂ ਇਹ ਵਲੋਗ ਆਊਗਾ। ਟੈਂਪਲੇਟ ਥੰਬਨੇਲ ਤੁਸੀਂ ਵੇਖ ਹੀ ਲਿਆ ਵਾ, ਥੰਬਨੇਲ।
ਟੈਂਪਲੇਟ ਥੰਬਨੇਲ
ਚਲੋ ਵੀ ਹੁਣ ਮਿਲਦੇ ਤੁਹਾਨੂੰ।
ਕਰ ਦੇ ਡ੍ਰੌਪ।
ਚੈੱਕ ਕਰੋ ਮਿੱਤਰੋ, ਰਗੜੇ ਲੱਗਣ ਦੇ ਆਪਣੇ ਬਿੱਟੂ ਭਾਈ ਤੇ ਗੁਰਸ਼ਰਨ ਭਾਈ। ਚੈੱਕ ਕਰੋ ਗੁਰਸ਼ਰਨ ਭਾਈ ਆ, ਬਿੱਟੂ ਭਾਈ। ਹਾਂਜੀ, ਆਪਣੇ ਬਿੱਟੂ ਭਾਈ ਚੈੱਕ ਕਰੋ। ਠੀਕ ਆ ਜੀ। ਚੈੱਕ ਕਰੋ ਉਧਰ ਪੂਰੇ ਤਿਆਰ ਬਰ ਤਿਆਰ ਸਿੰਘਾਂ ਦੇ ਰਗੜੇ ਲੱਗਣ ਦੇ ਆ ਇੱਧਰ ਅੱਚਲ ਸਾਹਿਬ ਮੇਲਾ। ਹਾਂਜੀ, ਲਓ ਵੀ ਹੁਣ ਆਪਾਂ ਚੱਲੇ ਆਂ ਗੱਫੇ ਛਕਣ ਤੇ ਹੁਣ ਗੱਫੇ ਛਕ ਕੇ ਫੇਰ ਆਵਾਂਗੇ ਪੜਾਅ ਤੇ। ਚੱਲੀਏ?
ਕੰਡੇ ਚੱਲ ਚਲੋ ਚਲੋ।
ਉਹ ਚੱਲੀਏ, ਚਲੋ।
ਕਿੱਥੇ ਆ?
ਇੱਧਰ ਸ਼ਾਇਦ ਪਿਛਲੇ ਬੰਨੇ ਜਾਣਾ ਗੱਫੇ ਛਕਣ। ਲਓ ਮਿੱਤਰ, ਆਪਾਂ ਚੱਲੇ ਆਂ ਗੱਫੇ ਛਕਣ। ਚੱਲ ਯਾਰ, ਆਣ ਕੇ ਖਾ ਲਾਂਗੇ।
ਚਲੋ ਵੀ।
ਆ ਗਏ ਉਧਰ ਛਕ ਕੇ। ਲਓ ਵੀ ਮਿੱਤਰ, ਆਪਾਂ ਛਕਣ ਲੱਗੇ ਲੰਗਰ।
ਕਾਲਾ ਪੁੱਲ ਪਤਾ ਕਿੱਦਾਂ ਦੇ ਇਦਾਂ ਦੇ ਪੂਰੇ ਕਿ ਘੈਂਟ ਖਾਣ।
ਓਪੂ।
ਇੱਥੇ ਹੀ ਵੱਜਾ ਬੜਾ ਭੈੜਾ ਦਾ ਮੂੰਹ ਵੱਜਾ ਦਾ ਸਾਈ।
ਲਓ ਵੀ ਲੰਗਰ ਛਕ ਕੇ ਫਿਰ ਮਿਲਦੇ ਆ ਤੁਹਾਨੂੰ। ਆਪਣੇ ਜੱਟ ਭਾਈ।
ਬੜੇ ਗੰਦੇ। ਮੈਂ ਛਾਲ ਮਾਰੀ, ਮੇਰਾ ਵੀ ਪੈਰ ਚੜ ਗਿਆ।
ਹਾਂਜੀ, ਲੰਗਰ ਛਕਣੇ, ਚੈੱਕ ਕਰੋ ਇੱਧਰ ਲੰਗਰ ਛਕ ਦੀ ਬਣਾਈ ਜਾਂਦੇ।
ਇੱਧਰ ਵੀ ਵਲੋਗਰ ਜੀ।
ਹਾਂਜੀ ਬਿੱਟੂ ਭਾਈ
ਕਿੱਧਰ ਵਾਲਾ? ਠੀਕ ਆ ਜੀ। ਕਰਨਾ
ਜਾਨੇ ਵਧ ਆਈ ਵਲੋਗ ਬਣਾਉਣਾ।
ਚੱਲ ਯਾਰ, ਆ ਬਾਬੇ ਨੂੰ ਭੇਜ ਦਈਏ।
ਮੈਂ ਨਹੀਂ ਆਣਾ।
ਵਲੋਗਰ ਕਿੱਥੇ?
ਆ ਵਲੋਗ।
ਕੀ ਕਰਨਾ? ਚੱਲ ਠੀਕ ਆ ਵੀਰ ਜੀ, ਘਰ ਚੱਲ ਜਾਣਾ ਕਰੋ।
ਚੱਲ ਓਕੇ ਬਾਏ।
ਓਕੇ ਬਾਏ। ਆ ਚੱਲੀਏ ਫਿਰ ਆਪਾਂ ਇੱਧਰ ਮੱਥਾ ਟੇਕਣ। ਉਧਰੋਂ ਉੱਤਰ, ਉਧਰੋਂ ਟੈਲਾ ਥਾਣੀ ਚੱਲ ਜਾਂਦੇ ਸੀ।
ਚਲੋ ਵੀ ਚੱਲੋ ਜੱਟ।
ਚੱਲ ਚੱਲ। ਐ ਜਿਹੜੀ ਵੀਡੀਓ ਤੈਨੂੰ ਮੈਂ ਕਰਕੇ ਦਊਂ ਵਲੋਗ। ਆਜੋ ਯਾਰ ਆਜੋ।
ਉਹ ਨਾ ਕਰ। ਚਲੋ ਵੀ ਇਹ ਕਬੱਡੀ ਵੇਖਣ ਜਾਣਾ ਈ। ਪਾਪੜ ਖਾਣਾ ਈ ਪਾਪੜ।
ਵਿਖਾਵਾਂ ਟੂਰਨਾਮੈਂਟ
ਲਓ ਵੀ ਮਿੱਤਰੋ, ਆਪਾਂ ਚੱਲੇ ਹਾਂ ਹੁਣ ਦਰਬਾਰ 'ਚ ਮੱਥਾ ਟੇਕਣ। ਚੈੱਕ ਕਰੋ, ਸੰਗਤ ਦੇ ਦਰਸ਼ਨ ਕਰ ਲਓ। ਮੈਂ ਬਿੱਟੂ ਆਇਆ ਆਪਣੀ ਗੁਰਸ਼ਰਨ ਭਾਈ, ਆਪਣੇ ਬਿੱਟੂ ਭਾਈ, ਖਾਲਸਾ ਫਤਿਹ, ਆਪਣੇ ਕੀਕਾ ਭਾਈ
ਆਉਂਦੇ ਆਪਾਂ ਤੇ ਜਾਣਾ ਜਾਣਾ ਉੱਥੇ ਆਉਣਾ
ਜਾਣੇ ਆ।
ਉੱਥੇ ਰਹੋ ਤੁਸੀਂ ਦਰਬਾਰ।
ਉਹ ਮਿੱਤਰੋ, ਸੰਗਤ ਦੇ ਦਰਸ਼ਨ ਚੈੱਕ ਕਰੋ।
ਹੱਲਾ
ਆ ਆਪਣੇ ਹੈਗੇ ਬਿੱਟੂ ਭਾਈ।
ਬਾਬਾ ਸੋਨੇ ਦੀ ਚੈਨੀ ਲਈਏ।
ਬਿੱਟੂ ਭਾਈ, ਇੱਧਰ ਵੇਖਿਓ। ਓਏ ਉਧਰ ਵਾਲਾ ਕੰਮ ਕਰੀਏ।
ਹਾਂਜੀ ਮਿੱਤਰੋ, ਮੇਲਾ ਲੱਗਾ ਪੂਰਾ, ਇੱਧਰ ਪੰਘੂੜੇ ਵੀ ਲੱਗੇ ਆ, ਚੈੱਕ ਕਰੋ ਮਿੱਤਰੋ। ਲੱਗੇ ਤਾਂ ਹੈਗੇ ਨਾ, ਚੈੱਕ ਕਰੋ। ਜਾ 3 ਦਿਨ ਮੈਂ ਦਵਾਉਣਾ, ਰੁਕ।
ਉਹ ਲਾ, ਉਹ ਲਾ
ਸ਼ਿਪ ਵਾਲਾ, ਸ਼ਿਪ ਜਾਂ ਮਿੱਕੀ ਮਾਊਸ ਤੇ ਦਵਾਉਣਾ ਝੂਟਾ ਆਪਣੇ ਜੱਟ ਭਾਜੀ।
ਤੂੰ ਮਾਮਾ ਮਿੱਕੀ ਮਾਊਸ ਪਾੜ ਦੇਣਾ ਮੈਂ ਛਾਲ ਮਾਰੀ ਤੇ।
ਚੈੱਕ ਕਰੋ, ਹੁਣ ਅੰਦਰ ਜਾਣੇ ਦਰਬਾਰ ਦੇ।
ਇਹ ਕਹਿੰਦਾ ਮਿੱਕੀ ਮਾਊਸ ਦਾ ਝੂਟਾ ਲੈਣਾ, ਮੈਂ ਤੂੰ ਛਾਲ ਮਾਰੀ, ਮਿੱਕੀ ਮਾਊਸ ਪਾੜ ਦੇਣਾ ਤੂੰ। ਆਈ।
ਇੱਧਰ ਲੱਗਾ ਜਥੇਦਾਰ ਬਾਬਾ ਜੋਗਾ ਸਿੰਘ ਜੀ ਦਾ ਪੜਾਅ ਵਾ। ਤੇ ਚੈੱਕ ਕਰੋ ਘੋੜਿਆਂ ਦੇ, ਦਲ ਪੰਥ ਦੇ ਘੋੜੇ, ਦਰਸ਼ਨ ਕਰ ਲਓ। ਇੱਧਰ ਵੇਖੋ, ਆਪਾਂ ਜਾਵਾਂਗੇ ਅੱਗੇ। ਆ ਚੈੱਕ
ਓਏ, ਮੇਰੀ ਵੀ ਬਣਾ ਵੀਡੀਓ।
ਲੈ, ਤੇਰੀ ਬਣਾ ਲੈਣੀ।
ਲੱਗੀ ਹੁੰਦੀ ਇੱਥੇ।
ਚੈੱਕ ਕਰੋ। ਚੈੱਕ ਕਰੋ ਘੋੜੇ।
ਗੋਲ ਗੱਪੇ ਖਾਈਏ।
ਖਾ ਲਓ ਤੁਸੀਂ। ਚੈੱਕ ਕਰੋ, ਆਪਣੇ ਬਿੱਟੂ ਭਾਈ ਖਾਂਦੇ ਗੋਲ ਗੱਪੇ। ਚੈੱਕ ਕਰੋ ਘੋੜੇ, ਚੈੱਕ ਕਰੋ ਮਿੱਤਰੋ, ਘੋੜੇ ਘੋੜੇ ਹੋਏ ਪਏ ਇੱਧਰ। ਹੁਣ ਆ ਫੇਰ ਚੱਲੇ ਵਾਪਸ। ਲਓ ਵੀ ਮਿੱਤਰ, ਆਪਾਂ ਹੁਣ ਵਾਪਸੀ ਪਾਉਣ ਲੱਗੇ ਆਂ ਪੜਾਅ ਨੂੰ। ਦਰਸ਼ਨ ਮੇਲੇ ਬਾਬਾ ਜੀ ਨਹੀਂ ਮਿਲੇ, ਗਏ ਹੋਣੇ ਕਿਤੇ ਮਿਲਣ। ਹੁਣ ਆਪਾਂ ਕੱਲ੍ਹ ਆਵਾਂਗੇ ਮਹੱਲੇ ਤੇ, ਆਉਣਾ ਨਾ?
ਆਵਾਂਗੇ ਜੀ।
ਕੱਲ੍ਹ ਵੀ ਮਹੱਲੇ ਦਾ
ਰਸਤੇ 'ਚ ਮਿਲਣਾ ਨੂੰ।
ਲਓ ਮਿੱਤਰ, ਆਪਾਂ ਲਿਆ ਦਿਖਾ ਇੱਧਰ ਦਸਤਾ, ਫਰੀ ਦਾ ਦਸਤਾ।
ਇਹਨੂੰ ਬਣਾਵਾਂਗੇ।
ਚੈੱਕ ਕਰੋ, ਫਿਰਿਆ ਕਰੂਗਾ ਪੂਰਾ। ਲਓ ਵੀ ਮਿੱਤਰਾ, ਪਹੁੰਚ ਗਿਆ ਫਿਰ ਪੜਾਅ ਤੇ ਆਪਣੇ। ਚੈੱਕ ਕਰੋ ਵੀ ਭਾਈ, ਇਹਦਾ ਨਾਂ ਕੀ? ਮਨਪ੍ਰੀਤ।
ਅੰਮ੍ਰਿਤ ਭਾਜੀ।
ਮਨਪ੍ਰੀਤ।
ਓਏ ਅੰਮ੍ਰਿਤ।
ਅਮਰਤ। ਅਮਰਤ ਆ ਵੀ ਆ ਵੀ ਭਾਈ। ਹੁਣ ਚੱਲ। ਲਓ ਵੀ ਮਿੱਤਰੋ, ਅੱਧਾ ਦਿਨ ਹੋ ਗਿਆ ਤਾਂ ਕੜਾ ਲੱਗ ਚੁੱਕਾ ਵਾ, ਬਸ ਥੋੜਾ ਟਾਈਮ ਹੋਰ ਲੱਗਣਾ, ਫਿਰ ਸਮਾਪਤੀ ਆ। ਬਾਬਾ ਜੀ ਇਹ ਬੈਠੇ ਆ, ਬਾਬਾ ਜੀ ਜਥੇਦਾਰ ਸਿੰਘ ਸਾਹਿਬ, ਜਥੇਦਾਰ ਬਾਬਾ ਹਰੀ ਸਿੰਘ ਮਿਸਲ ਜੀ ਦਾ ਤਰਨਾ ਦਲ, ਬਾਬਾ ਬਕਾਲਾ ਸਾਹਿਬ। ਇੱਧਰ ਬਰਤਨਾਂ ਦੀ ਸੇਵਾ ਵੀ ਚੱਲਣ ਦੀ ਆ, ਰਗੜੇ ਦੀ ਵੀ ਪੂਰੀ ਤਿਆਰ ਬਰ ਤਿਆਰ। ਤੇ ਇੱਧਰ ਥੋੜੇ ਸਿੰਘ ਰੈਸਟ ਆਰਾਮ ਕਰਨ ਦੇ ਆ, ਚੈੱਕ ਕਰੋ। ਲਓ ਵੀ ਮਿੱਤਰੋ, ਸਮਾਪਤੀ ਹੋਣ ਵਾਲੀ ਆ। ਆਪਣੇ ਜੱਟ ਸਾਹਿਬ, ਵਾਹ ਫਤਿਹ ਗੱਜ ਵੱਜ ਕੇ ਬੋਲ ਸਿੰਘ। ਆ ਆਪਣੇ ਅਭੀ ਭਾਈ ਜੋ ਕਿ ਦੇਗ ਛਕੀ ਹੋਈ ਇਹਨਾਂ ਨੇ ਪੂਰੀ। ਕਿੱਥੇ ਜਾਣਾ ਵਾ? ਉਹ ਕਿੱਧਰ ਜਾਣਾ ਵਾ? ਹਾਂਜੀ ਜੱਟ ਭਾਈ, ਦੱਸੋ ਕਿੱਧਰ ਜਾਣਾ ਵਾ? ਕਿਹਦਾ ਫੋਨ ਆਉਂਦਿਆ ਵਾ? ਮਨ।
ਆ ਦੇ ਅਭੀ ਭਾਈ ਨੇ ਦੇਗ ਛਕੀ ਪੂਰੀ।
ਨਹੀਂ ਭਾਜੀ, ਇਹ ਝੂਠ ਕਹਿਣ ਡਿਆ।
ਪੂਰਾ ਫਾਟੇ। ਇੱਧਰ ਚੈੱਕ ਕਰੋ, ਪੂਰਾ ਸਮਰਾ ਚੱਲਣ ਡਿਆ ਵਾ। ਅਭੀ ਓਏ ਜੱਟ, ਆਹ ਗੱਲ ਮਾੜੀ ਓ।
ਗੇਅਰ ਪੈਣ ਲੱਗੇ।
ਵੇਖੋ ਫੋਟੋਆਂ ਖਿਚਾਉਂਦੇ ਆ। ਜਿਨ੍ਹਾਂ ਨੇ ਕਦੇ ਮੂੰਹ ਨਹੀਂ ਧੋਤਾ ਵੀ ਫੋਟੋਆਂ ਖਿਚਾਉਂਦੇ।
ਕੁੱਤੀ ਕੁੱਤੇ ਨਾਲ ਸੋਹਣਾ ਏ, ਉਹਦੇ ਨਾਲ।
ਚੈੱਕ ਕਰੋ ਮਿੱਤਰੋ।
ਇੱਧਰ
ਲੋ ਚੈੱਕ ਕਰੋ ਮਿੱਤਰੋ, ਬਾਬਿਆਂ ਦਾ ਬੋਰਡ ਲੱਗਾ ਇੱਥੇ। ਇੱਧਰ ਆਪਣੀਆਂ ਫੌਜਾਂ ਚੜ੍ਹਦੀ ਕਲਾ 'ਚ। ਤੁਹਾਨੂੰ ਕਰਾਉਣੇ ਬਾਬਾ ਜੀ ਦੇ ਦਰਸ਼ਨ। ਬਾਬਾ ਜੀ ਜਥੇਦਾਰ ਸਿੰਘ ਸਾਹਿਬ ਸਰਦਾਰ ਬਾਬਾ ਹਰੀ ਸਿੰਘ ਜੀ, ਬਾਬਾ ਗੁਰਬਖਸ਼ ਸਿੰਘ ਜੀ ਮਿਸਲ ਸ਼ਹੀਦਾਂ ਤਰਨ ਪ੍ਰਤਾਪਗੜ੍ਹ ਵਾਲੇ। ਲਓ ਵੀ ਮਿੱਤਰੋ, ਹੁਣ ਆਪਣਾ ਇੱਥੋਂ ਚਾਲਾ ਹੀ ਆ, ਇੱਥੇ ਸਮਾਪਤੀ ਹੋ ਗਈ ਰਗੜਿਆਂ ਦੀ। ਹੁਣ ਆਪਾਂ ਪਾਵਾਂਗੇ ਚਾਲਾ। ਬਾਬਾ ਜੀ ਦਰਸ਼ਨ ਕਰ ਲਓ, ਲੰਗਰ ਲੱਗਾ ਸੀ, ਸਮਾਪਤ ਹੋਣ ਵਾਲਾ ਵਾ, ਸਿੰਘ ਖਲੋਤੇ ਆ, ਹੁਣ ਆਪਣਾ ਚਾਲਾ ਹੀ ਆ। ਹੋਰ ਚਾਹੀਦੇ ਆ ਭਰਾ? ਭਰ ਲਓ, ਭਰ ਲਓ ਭਰਾ, ਭਰ ਲਓ, ਭਰ ਲਓ, ਭਰ ਲਓ ਭਰਾ, ਲਓ, ਭਰ ਲਓ। ਆਹ ਲੈ ਫੜ, ਹੋਰ ਚਾਹੀਦੇ ਤੇ ਦੱਸ।
ਹੋਰ ਪਾ ਲਓ ਵੀਰ। ਨਹੀਂ ਭਾਜੀ।
ਉਹ ਲੈ ਜੇਬ ਚੋਂ ਵੀ ਚਾਰ ਲਿਫਾਫੇ। ਚੈੱਕ ਕਰੋ। ਬਹਿ ਸਾਹਮਣੇ। ਵਾਲਾ ਵਾਲਾ ਕੋਈ ਨਹੀਂ। ਪਾ ਦੇ ਇੱਕ ਅੱਧੀ ਕਰਛੀ ਹੋਰ ਇਹਨੂੰ।
ਲਓ ਜੀ, ਲਓ, ਲਓ।
ਖੁਸ਼ ਆ? ਖੁਸ਼ ਆ? ਓਏ ਖੁਸ਼ ਆ? ਖੁਸ਼ ਆ? ਅਭੀ ਖੁਸ਼ ਆ? ਖੁਸ਼ ਆ? ਲਓ ਮਿੱਤਰੋ, ਸਮਾਪਤੀ ਹੋ ਚੁੱਕੀ ਆ। ਹੁਣ ਆਪਾਂ ਸਮਾਪਤੀ ਹੋ ਚੁੱਕੀ ਆ, ਹੁਣ ਪਾਵਾਂਗੇ ਚਾਲਾ ਪੜਾਅ ਨੂੰ। ਸਮਾਪਤੀ ਹੋ ਚੁੱਕੀ ਆ। ਹਾਂਜੀ, ਸਮਾਪਤੀ ਹੋ ਚੁੱਕੀ ਹੈ। ਹੁਣ ਪਾਵਾਂਗੇ ਚਾਲਾ ਘਰ ਨੂੰ ਵਾਪਸ। ਲਓ ਮਿੱਤਰੋ, ਆਪਾਂ ਚਾਲਾ ਘਰ ਨੂੰ, ਹੁਣ ਤੁਹਾਨੂੰ ਮਿਲਦੇ ਘਰ ਜਾ ਕੇ।
ਧੰਨ ਸਿੰਘ।
ਚਲੋ, ਤੁਹਾਨੂੰ ਮਿਲਦੇ ਹਾਂ ਹੁਣ। ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਘਰ, ਚੋਲਾ ਚੂਲਾ ਲਾਹ ਲਿਆ ਵਾ, ਹੁਣ ਆਪਾਂ ਕਰਨ ਲੱਗੇ ਆਂ ਆਰਾਮ। ਤੇ ਅੱਜ ਦਾ ਵਲੋਗ ਤੁਸੀਂ ਵੇਖ ਹੀ ਲਿਆ ਵਾ। ਵਲੋਗ ਨੂੰ ਸ਼ੇਅਰ, ਲਾਈਕ, ਕਮੈਂਟ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਛੇਤੀ ਨਾਲ ਛੇਤੀ 1000 ਸਬਸਕ੍ਰਾਈਬ ਕਰ ਦਿਓ। ਹੁਣ ਤੁਹਾਨੂੰ ਮਿਲਦੇ ਹਾਂ ਕੱਲ੍ਹ ਦੇ ਵਲੋਗ ਨਾਲ, ਜੋ ਕਿ ਕੱਲ੍ਹ ਮਹੱਲੇ ਦਾ ਵਲੋਗ ਆ। ਟੇਕ ਕੇਅਰ, ਰੱਬ ਰਾਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।